Sidhu Moosewala ਦੇ ਪਰਿਵਾਰ ਦੇ ਵੱਲੋਂ ਇੱਕ ਸ਼ਿਕਾਇਤ ਕੀਤੀ ਗਈ ਸੀ ਪੁਲਿਸ ਨੂੰ, ਜਿਸ ਤੋਂ ਬਾਅਦ ਉਹਨਾਂ ਨੂੰ ਧਰਨਾ ਵੀ ਦੇਣਾ ਪਿਆ SSP ਦਫ਼ਤਰ ਦੇ ਬਾਹਰ। ਤੇ ਹੁਣ ਜਾਣਕਾਰੀ ਇਹ ਮਿਲ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਐਕਸ਼ਨ ਲੈ ਲਿਆ ਗਿਆ ਹੈ। mansa police ਨੇ FIR ਦਰਜ ਕਰ ਲਈ ਹੈ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਇਹ ਕਲੀਅਰ ਤਾਂ ਨਹੀਂ ਹੋ ਪਾਇਆ ਕਿ ਇਸ ਦੇ ਵਿੱਚ ਕਿਸ ਕਿਸ ਦਾ ਨਾਮ ਹੈ, ਕਿਸ ਕਿਸ ਦੇ ਖਿਲਾਫ ਇਹ FIR ਦਰਜ ਕੀਤੀ ਗਈ ਹੈ, ਪਰ SSP ਦਫ਼ਤਰ ਦੇ ਵਿੱਚ ਧਰਨੇ ਤੋਂ ਬਾਅਦ ਇਹ ਮਾਮਲਾ ਜ਼ਰੂਰ ਦਰਜ ਕਰ ਲਿਆ ਗਿਆ ਹੈ। 11 ਫਰਵਰੀ ਨੂੰ ਸਿੱਧੂ ਮੂਸੇਵਾਲਾ ਦੇ ਮਾਪਿਆਂ ਦੇ ਵੱਲੋਂ SSP ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਸੀ bunty bains ਨੂੰ ਲੈ ਕੇ, ਤੇ ਜੋ ਇੱਕ ਡਿਜੀਟਲ ਵਨ ਕੰਪਨੀ ਚਲਾਉਂਦੇ ਸੀ shabir momin, ਉਸ ਦੇ ਖਿਲਾਫ ਪੈਸਿਆਂ ਦੇ ਲੈਣ ਦੇਣ ਦਾ ਇਹ ਸਾਰਾ ਮਸਲਾ ਕਿ ਜਿਹੜੀ ਅਰਨਿੰਗ ਸੀ ਖਾਸ ਕਰ YouTube ਤੋਂ ਤੇ ਹੋਰ ਜਿਹੜੇ ਪਲੇਟਫਾਰਮ ਸੀ, ਉਹਦੇ ਬਾਰੇ ਟ੍ਰਾਂਜੈਕਸ਼ਨਸ ਸਾਂਝੀਆਂ ਨਹੀਂ ਕੀਤੀਆਂ ਗਈਆਂ, ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਹੇਰਾਫੇਰੀ ਦੇ ਇਲਜ਼ਾਮ ਜਿਹੜੇ ਨੇ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਵੱਲੋਂ ਲਾਏ ਗਏ ਸੀ। ਹਾਲਾਂਕਿ bunty bains ਖੁਦ ਨੂੰ ਪਾਕ ਸਾਫ਼ ਦੱਸ ਰਿਹਾ ਏ। ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ, ਆਪਣੇ ਇੰਸਟਾ ਤੇ ਵੀ ਉਸਨੇ ਕੁਝ ਸਟੋਰੀਜ਼ ਸ਼ੇਅਰ ਕੀਤੀਆਂ, ਕੁਝ ਆਡੀਓ ਮੈਸੇਜ ਸ਼ੇਅਰ ਕੀਤੇ ਕਿ ਉਸ ਦਾ ਇਸ ਦੇ ਵਿੱਚ ਕੋਈ ਰੋਲ ਨਹੀਂ ਹੈ, ਜਿਹੜਾ shabir momin ਹੈ ਉਹ ਹੀ ਲੈਣ ਦੇਣ ਕਰਦਾ ਸੀ। ਪਰ ਹੁਣ ਜੋ ਇੱਕ ਸ਼ਿਕਾਇਤ ਸਿੱਧੂ ਮੂਸੇਵਾਲਾ ਦੇ ਮਾਪਿਆਂ ਦੇ ਵੱਲੋਂ ਦਰਜ ਕਰਵਾਈ ਗਈ ਸੀ, ਜਿਸ ਦੇ ਵਿੱਚ ਬਲਕੌਰ ਸਿੰਘ ਦਾ ਕਹਿਣਾ ਸੀ ਕਿ 6 ਮਹੀਨੇ ਹੋ ਗਏ ਨੇ ਉਹਨਾਂ ਦੀ ਸ਼ਿਕਾਇਤ ਤੇ, ਜਿਨ੍ਹਾਂ ਖਿਲਾਫ ਸ਼ਿਕਾਇਤ ਸੀ ਉਹਨਾਂ ਨੂੰ ਬੁਲਾਇਆ ਤੱਕ ਨਹੀਂ ਗਿਆ, ਉਹਨਾਂ ਦੇ ਬਿਆਨ ਤੱਕ ਨਹੀਂ ਲਏ ਗਏ, FIR ਤੱਕ ਨਹੀਂ ਦਰਜ ਕੀਤੀ ਗਈ। ਤੇ ਹੁਣ ਜਾਣਕਾਰੀ ਇਹ ਮਿਲ ਰਹੀ ਹੈ ਸੋਰਸਿਸ ਦੇ ਹਵਾਲੇ ਤੋਂ ਕਿ ਉਸ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ, FIR ਹੋਈ ਹੈ। ਹਾਲਾਂਕਿ FIR ਦੀ ਕਾਪੀ ਜਦੋਂ ਸਾਹਮਣੇ ਆਵੇਗੀ, ਉਸ ਦੇ ਵਿੱਚ ਪਤਾ ਲੱਗੇਗਾ ਕਿ ਕਿਸ ਕਿਸ ਦਾ ਨਾਮ ਹੈ ਤੇ ਕਿਹੜੀਆਂ ਧਾਰਾਵਾਂ ਜੋੜੀਆਂ ਗਈਆਂ ਨੇ। SSP ਦਫ਼ਤਰ ਦੇ ਵਿੱਚ ਧਰਨੇ ਤੋਂ ਬਾਅਦ ਇਹ ਮਾਮਲਾ ਦਰਜ ਹੋਇਆ, ਇਹ ਜਾਣਕਾਰੀ ਮਿਲ ਰਹੀ ਹੈ। 11 ਫਰਵਰੀ ਨੂੰ ਸਿੱਧੂ ਮੂਸੇਵਾਲਾ ਦੇ ਮਾਪਿਆਂ ਦੇ ਵੱਲੋਂ SSP ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ DIG ਦੇ ਭਰੋਸੇ ਤੋਂ ਬਾਅਦ ਇਹ ਧਰਨਾ ਸਮਾਪਤ ਕਰ ਦਿੱਤਾ ਗਿਆ ਤੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਬਾਹਰ ਆ ਕੇ ਜਾਣਕਾਰੀ ਵੀ ਦਿੱਤੀ ਸੀ ਕਿ ਉਹਨਾਂ ਨੂੰ ਭਰੋਸਾ ਮਿਲਿਆ ਹੈ ਕਿ ਉਹਨਾਂ ਦੀ ਸ਼ਿਕਾਇਤ ਤੇ ਕਾਰਵਾਈ ਹੋਵੇਗੀ। ਇਸ ਖਬਰ ਤੇ ਮੇਰੇ ਸਹਿਯੋਗੀ ਬਲਦੇਵ ਸ਼ਰਮਾ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਬਲਦੇਵ, ਕੀ ਕੁਝ ਅਪਡੇਟ, FIR ਦਰਜ ਹੋਣ ਦੀ ਜਾਣਕਾਰੀ ਮਿਲ ਰਹੀ ਹੈ?
ਬਿਲਕੁਲ ਰਣਵੀਰ, ਪਤਾ ਲੱਗਿਆ ਕਿ ਥਾਣਾ ਸਦਰ ਦੇ ਵਿੱਚ 30 ਕਰੋੜ ਦੀ ਹੇਰਾਫੇਰੀ ਦਾ ਮਾਮਲਾ ਹੈ ਜਿਹੜਾ ਦਰਜ ਕਰ ਲਿਆ। ਬੇਸ਼ੱਕ ਅਧਿਕਾਰਕ ਤੌਰ ਤੇ SSP Mansa ਨੇ ਇਹਦੀ ਹਜੇ ਪੁਸ਼ਟੀ ਨਹੀਂ ਕੀਤੀ, ਪਰ ਪਤਾ ਲੱਗਿਆ ਕਿ bunty bains ਦੀ ਇੱਕ ਕੰਪਨੀ ਔਰ one digital ਸਮੇਤ ਦੋ ਲੋਕਾਂ ਤੇ ਮਾਮਲਾ ਹੈ ਜਿਹੜਾ 30 ਕਰੋੜ ਦੀ ਹੇਰਾਫੇਰੀ ਦਾ ਦਰਜ ਹੋਇਆ ਤੇ ਪੁਲਿਸ ਜਾਂਚ ਕਰ ਰਹੀ ਹੈ। ਲਗਾਤਾਰ 2 ਦਿਨਾਂ ਤੋਂ ਪੁਲਿਸ ਹੈ ਜਿਹੜੀ ਇਸ ਮਾਮਲੇ ਦੇ ਵਿੱਚ ਲੱਗੀ ਹੋਈ ਸੀ। ਸ਼ਨੀਵਾਰ ਨੂੰ ਵੀ ਜਿਹੜੇ DIG Harjeet Singh ਹੈ ਉਹ ਵੀ ਮਾਨਸਾ ਬੈਠੇ ਹੋਏ ਸੀ, ਕਿਉਂਕਿ ਧਰਨੇ ਤੋਂ ਬਾਅਦ ਜਿਹੜੀ ਸਿਚੁਏਸ਼ਨ ਹੈ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਇਸ ਨੂੰ ਲੈ ਕੇ ਪੁਲਿਸ ਨੇ ਫਿਰ ਹੁਣ ਇਹ ਵੱਡੀ ਕਾਰਵਾਈ ਕੀਤੀ ਹੈ, ਕਿਉਂਕਿ ਇਹ ਕਾਫੀ ਸਮੇਂ ਤੋਂ ਪਿਛਲੇ ਜੂਨ 25 ਤੋਂ ਇਹ ਮਾਮਲਾ ਚੱਲ ਰਿਹਾ ਸੀ, ਜਿਸ ਕਰਕੇ ਧਰਨੇ ਤੋਂ ਬਾਅਦ ਇਹ ਮਾਮਲਾ ਹੈ ਜਿਹੜਾ ਦਰਜ ਕੀਤਾ ਗਿਆ। ਜੀ
ਹਾਲਾਂਕਿ ਬਲਦੇਵ, ਜਦੋਂ FIR ਦੀ ਕਾਪੀ ਸਾਹਮਣੇ ਆਵੇਗੀ ਉਦੋਂ ਇਹ ਸਾਰੀ ਕਲੀਅਰ ਹੋਏਗਾ ਕਿ ਕਿਸ ਕਿਸ ਖਿਲਾਫ ਮਾਮਲਾ ਦਰਜ ਹੈ, ਕਿਹੜੀਆਂ-ਕਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ, ਪਰ ਜਿਹੜੀ ਸ਼ਿਕਾਇਤ ਸੀ ਉਸ ਦੇ ਵਿੱਚ ਕਿਸ ਕਿਸ ਦਾ ਨਾਮ ਸੀ? ਕਿ shabir momin, ਜਿਸ ਦਾ ਨਾਮ bunty bains ਵੀ ਲੈਂਦਾ ਏ, ਕਿ bunty bains ਜਾਂ ਫਿਰ ਜਿਹੜੇ ਆਪਰੇਟ ਕਰਦੇ ਸੀ ਜਿਹੜਾ ਇਹ ਡਿਜੀਟਲ ਵਨ ਕੰਪਨੀ ਹੈ, ਸਿੱਧੂ ਮੂਸੇਵਾਲੇ ਦੇ ਗੀਤਾਂ ਨੂੰ ਲੈ ਕੇ ਜਿਹੜੀ ਅਰਨਿੰਗ ਸੀ, ਪੈਸਿਆਂ ਦੇ ਲੈਣ ਦੇਣ ਦਾ ਇਹ ਸਾਰਾ ਮਾਮਲਾ, ਉਸ ਦੇ ਵਿੱਚ ਕਿਹਨਾਂ ਕਿਹਨਾਂ ਖਿਲਾਫ ਸ਼ਿਕਾਇਤ ਸੀ ਤੇ ਕਿਹੜੇ-ਕਿਹੜੇ ਜਿਹੜੀਆਂ ਧੋਖਾਧੜੀ ਨੂੰ ਲੈ ਕੇ ਹੀ ਦਰਅਸਲ ਇਹ ਸ਼ਿਕਾਇਤ ਸੀ ਬਲਦੇਵ? shabir momin, bunty bains ਜਾਂ ਹੋਰ ਕਿਸ ਦਾ ਨਾਮ ਵੀ ਸੀ ਸ਼ਿਕਾਇਤ ਦੇ ਵਿੱਚ? ਜਿਹੜੀ ਸ਼ਿਕਾਇਤ ਸੀ FIR ਦੇ ਬਾਅਦ ਪਤਾ ਲੱਗੇਗਾ ਕਿ ਪਰਚਾ ਕਿਸ ਕਿਸ ਤੇ ਦਰਜ ਹੋਇਆ ਹੈ।
ਬਿਲਕੁਲ ਰਣਵੀਰ, ਜਦੋਂ FIR ਦੀ ਕਾਪੀ ਆ ਗਈ ਤਾਂ ਉਸ ਸਮੇਂ ਸਾਰੀ ਜਿਹੜੀ ਸਿਚੁਏਸ਼ਨ ਹੈ ਉਹ ਪਤਾ ਲੱਗੇਗੀ। ਪਰ ਜਿਹੜੀ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੇ ਸ਼ਿਕਾਇਤ ਦਿੱਤੀ ਸੀ ਚਰਨ ਕੌਰ ਨੇ, ਉਹ ਗੁਰਪ੍ਰੀਤ ਸਿੰਘ, bunty bains ਤੇ shabir momin ਦੇ ਖਿਲਾਫ ਦਿੱਤੀ ਸੀ।
ਜੀ
ਇਹ ਦੋ ਜਿਹੜੇ ਓਨਰ ਨੇ one digital ਦੇ ਤੇ shabir momin ਹੋ ਰਹੇ ਨੇ, ਤੇ ਇੱਕ ਕੰਪਨੀ ਹੈ ਜਿਹੜੀ ਉਹ bunty bains ਦੀ ਹੈ।
ਜੀ
ਜੋ ਪਤਾ ਲੱਗ ਰਿਹਾ ਹੈ ਕਿ ਇੱਕ bunty bains ਦੀ ਇੱਕ ਕੰਪਨੀ ਤੇ ਦੋ ਜਿਹੜੇ ਓਨਰ ਨੇ one digital ਦੇ, ਉਹਨਾਂ ਤੇ ਪੁਲਿਸ ਨੇ ਮਾਮਲਾ ਦਰਜ ਕੀਤਾ। ਫਿਲਹਾਲ FIR ਦੀ ਕਾਪੀ ਹੈ ਜਿਹੜੀ ਉਪਲਬਧ ਨਹੀਂ ਹੋਈ। ਜੀ।
ਠੀਕ ਹੈ, ਬਹੁਤ ਸ਼ੁਕਰੀਆ ਬਲਦੇਵ ਇਸ ਪੂਰੀ ਅਪਡੇਟ ਦੇ ਲਈ। ਤਾਂ bunty bains ਖਿਲਾਫ ਸ਼ਿਕਾਇਤ ਸੀ, ਇੱਕ ਗੁਰਪ੍ਰੀਤ ਸਿੰਘ ਨਾਂ ਦਾ ਸ਼ਖਸ ਜਿਹੜਾ ਇਸ ਸਾਰੇ ਜੋ ਪ੍ਰੋਜੈਕਟ ਹੈ ਜੋ ਚੱਲਦਾ ਸੀ ਸਿੱਧੂ ਮੂਸੇਵਾਲੇ ਦਾ ਉਸ ਨੂੰ ਦੇਖਦਾ ਸੀ, ਜਾਂ ਫਿਰ shabir momin, ਇਹਨਾਂ ਦੇ ਨਾਮ ਸੀ। ਜਿਹੜੀ ਡਿਜੀਟਲ ਵਨ ਕੰਪਨੀ ਹੈ ਉਹ ਚਲਾਉਂਦਾ ਸੀ shabir momin. bunty bains ਦਾ ਵੀ ਨਾਮ ਸ਼ਿਕਾਇਤ ਦੇ ਵਿੱਚ ਤਾਂ ਸੀ, ਪਰ ਹੁਣ ਦੇਖਣਾ ਇਹ ਹੋਏਗਾ ਕਿ FIR ਦੇ ਵਿੱਚ ਵੀ bunty bains ਦਾ ਨਾਮ ਹੈ ਜਾਂ ਨਹੀਂ, ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਹੈ ਜਾਂ ਨਹੀਂ, ਕਿਉਂਕਿ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਤਾਂ bunty bains ਨੂੰ ਵੀ ਜ਼ਿੰਮੇਵਾਰ ਠਹਿਰਾਉਂਦੇ ਆ ਰਹੇ ਨੇ। ਹਾਲਾਂਕਿ bunty bains ਖੁਦ ਨੂੰ ਪਾਕ ਸਾਫ਼ ਦੱਸਦਾ ਹੈ, ਉਸ ਦਾ ਕਹਿਣਾ ਹੈ ਕਿ ਉਹ ਤਾਂ ਇੱਕ ਵਿਚਕਾਰ ਜ਼ਰੂਰ ਸੀ, ਪਰ ਇਹ ਸਾਰਾ ਲੈਣ ਦੇਣ shabir momin ਦੇ ਨਾਲ ਸੀ, ਸਿੱਧੇ ਤੌਰ ਤੇ shabir momin ਦੇ ਨਾਲ ਜੁੜਿਆ ਹੋਇਆ ਇਹ ਮਸਲਾ ਹੈ, ਉਸ ਦਾ ਇਸ ਦੇ ਵਿੱਚ ਰੋਲ ਨਹੀਂ ਹੈ।
सर कैसे हैं आप? अंकल से आपकी बात हुई होगी, उनका फिर फ़ोन आया था अभी कि मुझे रिपोर्ट्स भिजवा दीजिए आप। मुझे फ़ोन आया था कि आप भी बोल दो शबीर पाजी को कि वो रिपोर्ट्स भिजवा दें, कि वो बोल रहे थे 16 तक आएगी, उसके बाद मैं दे दूंगा। वो बोल रहे हैं कि 16 से पहले की जो आई हुई है वो ही रिपोर्ट्स भिजवा दें, बाकी उसके बाद वाली जो आएगी 16 को, वो 16 को अलग से भेज देंगे। बोल रहे थे हमें अर्जेंट चाहिए, तो बोल रहे थे कि हर रोज़ लारा लप्पा ही चल रहा है, तो हम भी परेशान हैं, वो भी परेशान हैं, तो अगर रिपोर्ट्स भिजवा दें, 16 को जो आनी है वो तो 16 से पहले जो आई हुई है वो भेज दें हमें, 16 को जब आएगी उसके बाद फिर वो भिजवा देंगे 16 को। बाकी वो अंकल बता रहे थे कि पहली किश्त तो शायद आप डाल ही रहे हैं कल 10 करोड़ की।
कैसे हैं सर? मुझे अभी फिर फ़ोन आया कि हमें आप रिपोर्ट्स क्यों नहीं दे रहे, क्या दिक्कत क्या है रिपोर्ट्स देने में, इतने टाइम से तरले मिन्नतें कर रहे हैं। तो मैंने बोला है कि बस एक बार मैं रिक्वेस्ट फिर से करता हूँ अभी। तो वो बोल रहे हैं कि दिक्कत बता दो हमें क्या है रिपोर्ट देने में, मुझे क्लियर कर दो, बंटी तुम भी मेरा पागल बना रहे हो। मैंने बोला है कि मैं अभी सबको रिक्वेस्ट करता हूँ। फिर मेरे पास सर आंसर ही नहीं है कोई कि क्यों नहीं दे पा रहे, मैं बता ही नहीं पा रहा उन्हें। मुझे स्ट्रेस हो जाती है जब भी कॉल आती है। हम इतने बार गुस्से होके प्यार से रिक्वेस्ट करके रिपोर्ट्स मांग ली हैं, आप रिपोर्ट्स ही नहीं मांग रहे हो, दे रहे हो हमें।
तो फीवर वो चल रहा है तो मैं।
बोल रहे हैं कि इतने महीनों से हम इतने बार गुस्से होके प्यार से रिक्वेस्ट करके रिपोर्ट्स मांग ली हैं, आप रिपोर्ट्स ही नहीं मांग रहे हो, दे रहे हो हमें।
ਬੰਟੀ ਬੇਟਾ ਦੇਖ, ਪਾਸੇ ਹੋ ਕੇ ਤਾਂ ਨਹੀਂ ਹੁੰਦਾ ਸਰਦਾ। ਇੱਕ ਵਿਚੋਲਾ ਹੁੰਦਾ, ਵਿਚੋਲਾ ਰਿਸ਼ਤਾ ਕਰਾਉਣ ਵਾਲਾ ਹੁੰਦਾ। ਫੇਰ ਵੀ ਜਿਹੜੇ ਮਤਲਬ ਇਮਾਨਦਾਰ ਲੋਕ ਹੁੰਦੇ ਨੇ ਨਾ, ਉਹ ਆਖਰ ਤੱਕ ਨਿਭਦੇ ਹੁੰਦੇ ਨੇ। ਵੀ ਜਿਹਦੀ ਗਲਤੀ ਹੁੰਦੀ ਆ ਬੰਦਾ ਉਹਨੂੰ ਕਹੇ, ਉਹਨੂੰ ਕੋਈ ਨਹੀਂ ਲਾਂਭਾ ਦੇ ਸਕਦਾ, ਹਨਾ। ਹੁਣ ਤੁਸੀਂ ਵਿਚਾਲੇ ਸੀ, ਅਸੀਂ ਤੁਹਾਨੂੰ ਦੇਖਿਆ ਸੀ, ਹਨਾ। ਜੇ ਤੁਸੀਂ ਸਾਡੇ ਨਾਲ ਲੱਗ ਕੇ ਉਹਦੇ ਨਾਲ ਲੜਦੇ ਸ਼ਬੀਰ ਨਾਲ, ਤੁਹਾਨੂੰ ਮਾੜਾ ਕੋਈ ਕਹਿ ਕੇ ਦਿਖਾ ਦਿੰਦਾ ਪੰਜਾਬ ਚੋਂ ਜਾਂ ਕਿਤੋਂ ਵੀ, ਕੋਈ ਨਹੀਂ ਕਹਿੰਦਾ ਮਾੜਾ ਰਾਜੇ। ਹੁਣ ਜੇ ਤੁਸੀਂ ਪਾਸੇ ਹੋਵੋਗੇ ਫਿਰ ਅਸੀਂ ਤਾਂ ਜਮੀ ਇਕੱਲੇ ਰਹਿ ਗਏ ਸੀ। ਚਲੋ ਉਹ ਤਾਂ ਵਾਹਿਗੁਰੂ ਦੀ ਕਿਰਪਾ ਵੀ ਬੰਦਿਆਂ 'ਚ ਰੱਬ ਵਸਦਾ ਹੁੰਦਾ, ਸਾਨੂੰ ਇਹੋ ਜਿਹੇ ਬੰਦੇ ਟੱਕਰੀ ਜਾਂਦੇ ਨੇ ਗਾਹਾਂ ਦੀ ਗਾਹਾਂ, ਹਨਾ। ਤੇ ਵੀ ਬਹੁਤ ਪਰਮਾਤਮਾ ਦੀ ਮਿਹਰ ਹੈ ਹਜੇ ਵੀ ਜਿਹੜਾ ਸਾਡਾ ਹੱਥ ਪਈ ਜਾਂਦਾ। ਚਲੋ ਅਸੀਂ ਲੜਾਈ ਲੜੀ ਜਾਂਦੇ ਹਾਂ, ਜਿੱਦੇ ਮਿਲਣਗੇ ਪੈਸੇ ਦੇਖੀ ਜਾਊ। ਪਰ ਬੰਦੇ ਨੇ 2 ਸਾਲ ਵਾਂਗੂ, 1.5 ਸਾਲ ਵਾਂਗੂ ਹੋ ਗਿਆ ਵੀ 30 ਮੰਨ ਕੇ ਤੇ 30 ਦਾ ਤਾਂ ਪੁੱਤ ਵਿਆਹ ਜੀ ਬਹੁਤ ਹੋ।
ਅੰਕਲ ਆਂਟੀ ਨੂੰ ਬੇਨਤੀ ਹੈ ਉਹ ਆਪਣਾ ਸਟੈਂਡ ਕਲੀਅਰ ਕਰਨ ਕਿ ਉਹਨਾਂ ਦਾ 30, 32 ਜਾਂ 35 ਕਰੋੜ ਮੈਂ ਖਾ ਲਿਆ, ਮੈਂ ਚੋਰ ਹਾਂ ਜਾਂ ਮੈਨੂੰ ਮੇਰੇ ਨਾਮ ਨੂੰ ਸਿਰਫ ਯੂਜ਼ ਕਰ ਰਹੇ ਨੇ। 125 ਕਰੋੜ ਚੋਂ ਪੈਂਡਿੰਗ ਪੇਮੈਂਟ ਕਢਵਾਉਣ ਲਈ shabir momin ਤੋਂ। ਬਲਕੌਰ ਸਿੰਘ, ਚਰਨ ਕੌਰ ਜੀ ਨੂੰ ਮੈਂ WhatsApp ਤੇ ਮੈਸੇਜ ਕਰਕੇ, ਕਾਲ ਕਰਕੇ ਬਹੁਤ ਕੋਸ਼ਿਸ਼ ਕਰ ਲਈ ਅੱਜ ਪੂਰਾ ਦਿਨ। ਗਿੱਲ ਰੌਂਤਾ ਤੇ ਸਟੈਲਿਨ ਵੀਰ ਨੇ ਵੀ ਕੱਲ ਦਾ ਮਿਲਣ ਦਾ ਟਾਈਮ ਲੈਣ ਲਈ ਕਾਲ ਕਰ ਦਿੱਤੀਆਂ, ਜਿਹੜਾ ਇਹਨਾਂ ਨੇ ਮਿਲਣ ਤੋਂ ਮਨਾ ਕਰ ਦਿੱਤਾ ਜੇ ਮੈਂ ਪੈਸੇ ਖਾ ਗਿਆ। ਮੈਂ ਚੋਰ ਹਾਂ, ਮੈਂ ਦੇਣੇ ਨੇ, ਇੱਕ ਵੀ ਪ੍ਰੂਫ ਦੇਣ। ਮੈਂ ਠੱਗ ਚੋਰ ਦਾ ਟੈਗ ਇਸ ਤਰ੍ਹਾਂ ਨਹੀਂ ਲਵਾਉਣਾ ਫਰੀ 'ਚ ਸੇਵਾ ਕਰਕੇ। ਹਿਸਾਬ ਕਿਤਾਬ ਮੇਰੇ ਕੋਲ ਵੀ ਨਹੀਂ ਆਇਆ, ਨਾ one digital shabir momin ਨੇ ਮੈਨੂੰ ਕਦੇ ਦੱਸਿਆ ਕਿੰਨੇ ਪੈਸੇ ਮੈਂ ਭੇਜ ਦਿੱਤੇ ਅੰਕਲ ਆਂਟੀ ਨੂੰ, ਨਾ ਅੰਕਲ ਨੇ ਪਿਛਲੇ 4-5 ਮਹੀਨਿਆਂ ਤੋਂ ਦੱਸਿਆ ਕਿ ਕਿੰਨੇ ਪੈਸੇ ਪੈਂਡਿੰਗ ਨੇ shabir momin ਕੋਲ। ਮੈਨੂੰ ਕਮੈਂਟ 'ਚ ਆਖ ਰਹੇ ਨੇ ਹਿਸਾਬ ਦੇ ਫੈਮਿਲੀ ਨੂੰ। ਮੈਂ ਕਿਹੜੀ ਕਾਪੀ ਤੇ ਲਿਖ ਕੇ ਲੁਕਾ ਕੇ ਰੱਖਿਆ ਜੋ ਮੈਂ ਦੇ ਦੇਵਾਂ? ਐਗਰੀਮੈਂਟ ਸਿੱਧੂ ਪਰਿਵਾਰ ਦਾ shabir momin ਨਾਲ ਹੈ ਜਾਂ ਸੀ? ਪੈਸੇ shabir momin ਕੋਲ ਸਿੱਧੂ ਫੈਮਿਲੀ ਨੂੰ ਜਾਂਦੇ ਸੀ ਜਾਂ ਪੈਂਡਿੰਗ ਨੇ? ਮੈਂ ਤਾਂ ਕਹਿਣਾ ਹੀ ਆ ਕਿ ਸਿੱਧੂ ਫੈਮਿਲੀ ਨੂੰ ਪੈਂਡਿੰਗ ਪੈਸੇ ਦੇ ਦਿਓ ਤੇ ਹਿਸਾਬ ਕਿਤਾਬ ਵੀ ਦੇ ਦਿਓ। ਇੱਕ ਵਾਰ ਇਹ ਵੀ ਨਹੀਂ ਕਿਹਾ ਅੰਕਲ ਜੀ ਮੈਂ ਤੁਹਾਡੇ ਨਾਲ ਨਹੀਂ ਆ। ਇੱਕ ਵਾਰ ਸ਼ਬੀਰ ਨੂੰ ਇਹ ਵੀ ਨਹੀਂ ਕਿਹਾ ਕਿ ਤੂੰ ਸਹੀ ਆ। ਗੱਲ ਸਮਝ ਲਿਓ ਪਲੀਜ਼ ਤੁਸੀਂ ਵੀ ਤੇ ਅੰਕਲ ਆਂਟੀ ਵੀ।
ਬੇਵਸੀ ਐਨੀ ਹੈ ਜਿਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ ਮੈਂ ਉਹਨਾਂ ਸਵਾਲਾਂ ਦੇ ਜਵਾਬ ਦੇਣਾ ਜ਼ਰੂਰੀ ਸਮਝਦਾ ਜੋ ਸਾਡੇ ਨਾਲ ਵਾਪਰੀ ਘਟਨਾ ਤੋਂ ਬਾਅਦ ਸਾਨੂੰ ਤੇ ਸਾਡੇ ਪੁੱਤਰ ਨੂੰ ਪਿਆਰ ਕਰਨ ਵਾਲਿਆਂ ਤੇ ਸਵਾਲ ਖੜੇ ਕਰ ਰਹੇ ਨੇ। ਉਹ ਤਮਾਮ ਲੋਕ ਅੱਜ ਕਿੱਥੇ ਨੇ? ਮੈਂ ਦੱਸਣਾ ਚਾਹੁੰਦਾ ਹਾਂ ਕਿ SSP ਦਫ਼ਤਰ ਦੇ ਬਾਹਰ ਜੋ ਕੁਝ ਹੋਇਆ ਉਹ ਕੋਈ ਪਹਿਲਾਂ ਤੋਂ ਬਣੀ ਯੋਜਨਾ ਨਹੀਂ ਸੀ, ਨਾ ਹੀ ਕਿਸੇ ਨੂੰ ਪਹਿਲਾਂ ਜਾਣਕਾਰੀ ਸੀ ਤੇ ਨਾ ਹੀ ਕਿਸੇ ਨੂੰ ਸੱਦਾ ਦਿੱਤਾ ਗਿਆ ਸੀ। ਇਹ ਫੈਸਲਾ ਉਸੇ ਸਮੇਂ ਉਸੇ ਘੜੀ ਸਿਰਫ ਇਨਸਾਫ ਦੀ ਲੋੜ ਨੂੰ ਮਹਿਸੂਸ ਕਰਕੇ ਲਿਆ ਗਿਆ ਸੀ। ਪਰ ਜੋ ਪਿਆਰ ਤੇ ਸਹਾਰਾ ਸਾਨੂੰ ਮਿਲਿਆ ਉਹ ਸਾਡੇ ਲਈ ਕਿਸੇ ਵੀ ਦੁਆ ਤੋਂ ਘੱਟ ਨਹੀਂ ਹੈ। ਪਰ ਨਾਲ ਹੀ ਇੱਕ ਦਰਦ ਭਰਾ ਸਵਾਲ ਇਹ ਵੀ ਰਹਿ ਜਾਂਦਾ ਹੈ ਕਿ ਜਿਹੜੇ ਲੋਕ ਸਿੱਧੂ ਦੇ ਜਿਉਂਦੇ ਸਮੇਂ ਉਸ ਦੇ ਨਾਲ ਨੇੜੇ ਬਣੇ ਰਹੇ, ਸਾਡੇ ਨੇੜੇ ਬਣੇ ਰਹੇ, ਅੱਜ ਉਹ ਲੋਕ ਸਾਨੂੰ ਦੂਰ ਦੂਰ ਤੱਕ ਨਜ਼ਰ ਨਹੀਂ ਆਉਂਦੇ। ਉਸ ਦੇ ਹੁੰਦੇ ਹੋਏ ਭਾਵੇਂ ਆਪਣੀ ਨਿੱਜੀ ਜ਼ਰੂਰਤ ਲਈ ਉਸ ਉੱਤੇ ਆਪਣਾ ਹੱਕ ਸਮਝਦੇ ਰਹੇ, ਉਸ ਦੇ ਨਾਮ ਨਾਲ ਆਪਣੀ ਪਛਾਣ ਜੋੜਦੇ ਰਹੇ, ਉਹ ਅੱਜ ਇਨਸਾਫ ਦੀ ਇਸ ਘੜੀ ਵਿੱਚ ਚੁੱਪ ਕਿਉਂ ਨੇ? ਅਸੀਂ ਕਿਸੇ ਦਾ ਨਾਮ ਨਹੀਂ ਲੈਂਦੇ, ਪਰ ਸੱਚ ਇਹ ਹੈ ਕਿ ਅਸੀਂ ਦੁੱਖ, ਹਾਸੇ ਜਿੱਥੇ ਬਹੁਤ ਕੁਝ ਖੋਹ ਲੈਂਦੇ ਨੇ, ਉੱਥੇ ਹੀ ਲੋਕਾਂ ਦੀ ਅਸਲੀਅਤ ਵੀ ਦਿਖਾ ਦਿੰਦੇ ਨੇ। ਤੇ ਮੁਸ਼ਕਿਲ ਵਕਤ 'ਚ ਬਦਲੇ ਹੋਏ ਲੋਕ ਭਾਵੇਂ ਜਿੰਨੇ ਮਰਜ਼ੀ ਚੰਗੇ ਕਿਉਂ ਨਾ ਹੋਣ, ਦਿਲ ਤੇ ਉਤਰ ਹੀ ਜਾਂਦੇ ਨੇ। ਤੇ ਅਖੀਰ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਵਾਹਿਗੁਰੂ ਉਹਨਾਂ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ ਜਿਹੜੇ ਬਿਨਾਂ ਕਿਸੇ ਲਾਭ ਦੇ ਸਾਡੇ ਨਾਲ ਖੜੇ ਨੇ। ਅਸੀਂ ਇਨਸਾਫ ਲੈ ਕੇ ਰਹਾਂਗੇ ਤੇ ਸਿੱਧੂ ਦੀ ਅਮਾਨਤ ਨੂੰ ਕਦੇ ਮਿਟਣ ਨਹੀਂ ਦੇਵਾਂਗੇ।
ਤਾਂ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਦੇ ਵੱਲੋਂ ਇੱਕ ਸ਼ਿਕਾਇਤ ਕੀਤੀ ਗਈ ਸੀ ਤੇ ਸਾਰਾ ਮਸਲਾ ਪੈਸਿਆਂ ਦੇ ਲੈਣ ਦੇਣ ਦਾ ਹੈ। shabir momin ਨਾਂ ਦਾ ਇੱਕ ਸ਼ਖਸ ਜਿਹੜਾ ਇੱਕ ਕੰਪਨੀ ਚਲਾਉਂਦਾ ਹੈ, ਉਸ ਨੂੰ ਲੈ ਕੇ ਇਹ ਸਾਰਾ ਮਸਲਾ ਤੇ ਉਸ ਦੇ ਵਿੱਚ bunty bains ਦਾ ਵੀ ਨਾਂ ਹੈ, ਕਿਉਂਕਿ bunty bains ਨੂੰ ਵੀ ਵਿਚੌਲੀਏ ਦੇ ਤੌਰ ਤੇ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਹੈ ਕਿ ਸਿੱਧੂ ਮੂਸੇਵਾਲੇ ਦਾ ਜੋ ਪੈਸਿਆਂ ਦਾ ਲੈਣ ਦੇਣ ਹੈ ਉਸ ਨੂੰ ਲੈ ਕੇ, ਹਾਲਾਂਕਿ bunty bains ਖੁਦ ਇਹ ਕਲੈਰਿਟੀ ਦਿੰਦਾ ਆ ਰਿਹਾ ਹੈ ਕਿ ਸਾਰਾ ਕੁਝ shabir momin ਨੇ ਕਰਨਾ ਹੈ, ਪੈਸੇ shabir momin ਨੇ ਦੇਣੇ ਨੇ, ਪੈਸਿਆਂ ਦਾ ਰੌਲਾ shabir momin ਨਾਲ ਹੈ, ਉਸ ਦਾ ਕੋਈ ਰੋਲ ਨਹੀਂ ਹੈ। ਪਰ ਦੂਜੇ ਪਾਸੇ ਪਰਿਵਾਰ ਦਾ ਕਹਿਣਾ ਹੈ ਕਿ bunty bains ਵੀ ਇਸੇ ਦੇ ਵਿੱਚ ਸੀ। ਹੁਣ ਇਸ ਨੂੰ ਲੈ ਕੇ FIR mansa police ਦੇ ਵੱਲੋਂ ਜ਼ਰੂਰ ਦਰਜ ਕਰ ਲਈ ਗਈ ਹੈ। ਮੂਸੇਵਾਲਾ ਦੇ ਪਰਿਵਾਰ ਦੀ ਸ਼ਿਕਾਇਤ ਤੇ ਇਹ ਐਕਸ਼ਨ ਹੋਇਆ, ਪਰ FIR ਦੀ ਕਾਪੀ ਹਾਲੇ ਸਾਹਮਣੇ ਨਹੀਂ ਆਈ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਸਾਡੇ ਕੋਲ ਜਾਣਕਾਰੀ ਹੈ ਕਿ FIR ਤਾਂ ਦਰਜ ਕਰ ਲਈ ਗਈ ਹੈ। FIR ਦੇ ਵਿੱਚ ਨਾਮ ਕਿਸ ਕਿਸ ਦਾ ਹੈ, shabir momin ਦਾ ਹੈ, ਗੁਰਪ੍ਰੀਤ ਸਿੰਘ ਦਾ ਹੈ, bunty bains ਦਾ ਹੈ ਜਾਂ ਕਿਸੇ ਹੋਰ ਦਾ ਹੈ, ਤੇ ਕਿਹੜੀਆਂ ਧਾਰਾਵਾਂ ਜੋੜੀਆਂ ਗਈਆਂ ਨੇ, ਕੀ ਧੋਖਾਧੜੀ ਦਾ ਇਹ ਸਾਰਾ ਮਸਲਾ ਹੈ, ਇਸ ਨੂੰ ਲੈ ਕੇ ਥੋੜੀ ਦੇਰ ਦੇ ਵਿੱਚ ਕਲੈਰਿਟੀ ਹੋਏਗੀ। ਪਰ ਮੂਸੇਵਾਲਾ ਦੇ ਪਰਿਵਾਰ ਦੇ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਸੀ ਜਿਸ ਤੇ FIR ਹੋਈ ਹੈ। ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਮਿਲ ਰਹੀ ਹੈ, SSP ਦਫ਼ਤਰ ਦੇ ਬਾਹਰ ਧਰਨਾ ਵੀ ਸਿੱਧੂ ਮੂਸੇਵਾਲਾ ਦੇ ਪਰਿਵਾਰ ਵੱਲੋਂ ਲਾਇਆ ਗਿਆ ਸੀ।